ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Gurudwara sahib ਪਿੰਡ-ਕੋਟ ਕਰੋੜ ਕਲਾਂ, ਉੱਥੋਂ ਦੇ ਦਰਬਾਰ ਸਾਹਿਬ ਦਾ ਅੰਦਰ ਦਾ ਹਾਲ ਹੈ। ਤੇ ਅੱਜ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਗੁਰੂ ਸਾਹਿਬ ਜੀ ਦੇ ਰੁਮਾਲਾ ਸਾਹਿਬ ਤੇ ਚੰਦੋਆ ਸਾਹਿਬ ਅਸੀਂ ਨਵਾਂ ਬਣਾਇਆ, ਹੁਣ ਬੀਬੀਆਂ ਨੇ ਨਵਾਂ ਬਣਾ ਕੇ ਦਿੱਤਾ ਰੁਮਾਲਾ ਸਾਹਿਬ ਤੋਂ, ਤੇ ਉਹਦੀ ਸੇਵਾ ਹੁਣ ਬੱਚੇ ਕਰਨਗੇ। ਜਿਹੜੇ ਮੂਹਰੇ ਗੁਲਦਸਤੇ ਪਏ ਸੀਗੇ ਉਹ ਚੱਕੀ ਜਾ ਰਹੇ ਆ, ਤੇ ਫਿਰ ਰੁਮਾਲਾ ਸਾਹਿਬ ਜਿਹੜੇ ਹੁਣ ਲੱਗੇ ਆ ਇਹ ਪੁਰਾਣੇ ਆ, ਇਹਨਾਂ ਨੂੰ ਤਹਿ ਮਾਰ ਕੇ ਅਸੀਂ ਰੱਖ ਦੇਣਾ, ਫਿਰ ਇਹ ਧੋਣ ਵਾਸਤੇ ਦੇਵਾਂਗੇ। ਤੇ ਜਿਹੜਾ ਉੱਤੇ ਚੰਦੋਆ ਸਾਹਿਬ ਬੰਨ੍ਹਿਆ ਹੋਇਆ ਉਹ ਵੀ ਨਵਾਂ ਲਾਉਣਾ। ਤੇ ਸਾਰੀ ਸੇਵਾ ਅੱਜ ਬੱਚੇ ਕਰਨਗੇ, ਤੇ ਤੁਸੀਂ ਵੀਡੀਓ ਨੂੰ ਅੰਤ ਤੱਕ ਵੇਖਿਓ ਸਾਰੀ ਸੇਵਾ ਕਿਵੇਂ ਕਿਵੇਂ ਬੱਚੇ ਕਰਦੇ ਆ। ਤੇ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੇਖਣੀ ਹੈ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਜੀ। ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ ਜੀ, ਬੱਚਿਆਂ ਦਾ ਹੌਸਲਾ ਵੱਧਦਾ ਇਹਦੇ ਨਾਲ। ਹਾਂਜੀ, ਚੰਦੋਆ ਸਾਹਿਬ ਹੁਣ ਸੇਵਾਦਾਰ ਲਾਹ ਰਹੇ ਆ, ਬਸ ਇੱਕ ਤਣੀ ਰਹਿ ਗਈ ਆ, ਤੇ ਇਸ ਤੋਂ ਬਾਅਦ ਇਹ ਨਵਾਂ ਚੰਦੋਆ ਸਾਹਿਬ ਜਿਹੜਾ ਅਸੀਂ ਬਣਾਇਆ ਬੀਬੀਆਂ ਵੱਲੋਂ ਉਹ ਇੱਥੇ ਹੁਣ ਲਾ ਦੇਣਾ। ਲਓ ਜੀ ਗੁਰੂ ਪਿਆਰੀ ਸਾਧ ਸੰਗਤ, ਚੰਦੋਆ ਸਾਹਿਬ ਬੰਨ੍ਹ ਦਿੱਤਾ ਗਿਆ ਉੱਤੇ। ਆ ਵੇਖੋ, ਨਵਾਂ ਚੰਦੋਆ ਸਾਹਿਬ ਬਣਾਇਆ ਸੀਗਾ ਤੇ ਥੱਲੇ ਵੀ ਵਿਛਾਈ ਨਵੀਂ ਕਰਤੀ ਆ, ਪੀੜ੍ਹਾ ਸਾਹਿਬ ਰੱਖਤਾ, ਚਾਦਰ ਨਵੀਂ ਵਿਛਾ ਤੀ ਆ, ਉਹ ਵੇਖੋ। ਤੇ ਬਸ ਹੁਣ ਰੁਮਾਲਾ ਸਾਹਿਬ ਰਹਿੰਦੇ ਆ ਵੇ, ਇਸ ਕਲਰ ਦੇ ਚਾਦਰਾਂ ਦੇ ਰੁਮਾਲਾ ਸਾਹਿਬ ਬਣਾਏ ਆ, ਉਹ ਅਸੀਂ ਹੁਣ ਸੇਵਾਦਾਰ ਵਿਛਾਉਂਦੇ ਆ। ਚੰਦੋਆ ਸਾਹਿਬ ਵੇਖ ਲਓ ਜੀ, ਬਹੁਤ ਸੋਹਣਾ ਬੰਨ੍ਹਿਆ ਗਿਆ ਐਤਕੀਂ। ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਕਰਨ, ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ ਜੀ। ਲਓ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਸੇਵਾਦਾਰਾਂ ਵੱਲੋਂ ਸਾਰੀ ਸੇਵਾ ਕੰਪਲੀਟ ਹੋ ਚੁੱਕੀ ਆ ਮੁਕੰਮਲ ਤੌਰ ਤੇ। ਰੁਮਾਲਾ ਸਾਹਿਬ ਆ ਵੇਖੋ ਜੀ, ਨਵੇਂ ਬਣਾਏ ਸੀਗੇ ਚਿੱਟੀਆਂ ਚਾਦਰਾਂ ਦੇ, ਉਹ ਲਾ ਦਿੱਤੇ ਗਏ ਆ। ਤੇ ਚੰਦੋਆ ਸਾਹਿਬ ਵੀ ਨਵਾਂ ਬੰਨ੍ਹਤਾ, ਮੂਹਰੇ ਫੁੱਲ ਬੂਟੇ ਵੀ ਸੇਵਾਦਾਰ ਨੇ ਰੱਖਤੇ ਆ। ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ ਤੇ ਗੁਰੂ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪ ਸੇਵਾ ਸੇਵਾਦਾਰਾਂ ਦੇ ਹੱਥੋਂ ਲਈ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਅੱਗੇ ਗਰੁੱਪਾਂ ਦੇ ਵਿੱਚ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।